Swaran Salaria ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਨਮਸਕਾਰ। ਸਭ ਤੋਂ ਪਹਿਲੇ ਸੱਜਣ, ਮੈਂ ਤੈਨੂੰ ਹੀ ਬੋਲਾਂਗਾ, ਤੂੰ ਮੇਰੇ ਨਾਲ ਹੈ। ਤੂੰ ਲੋਕਾਂ ਦਾ ਚਿਹਰੇ ਤੇ ਰੰਗ ਦੇਖਿਆ, ਲੋਕਾਂ ਦੀ ਖੁਸ਼ੀ ਦੇਖੀ ਹੈ? ਕੋਈ ਇਦਾਂ ਦੇ ਘਰ ਜਿੱਥੇ ਗਿਆ, ਕਿਤੇ ਲੱਗਿਆ ਤੈਨੂੰ ਕਿ ਕੋਈ ਬੰਦਾ ਤੇਰੇ ਨਾਲ ਨਹੀਂ ਹੈਗਾ? ਇਹ ਸਾਰੇ ਬੰਦੇ ਜਿੰਨੇ ਨਾਲ ਹੈਗੇ ਨੇ, ਇਹ ਸਾਰੇ ਲੋਕਲ ਹੀ ਨੇ। ਤੇ ਰੈਸਟ ਅਸ਼ੋਰ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਇਹ ਨਗਰ ਪੰਚਾਇਤ ਬਣਨ ਜਾ ਰਿਹਾ। ਸਾਡਾ ਹੀ ਪ੍ਰਧਾਨ ਹੋਏਗਾ ਇੱਥੇ, ਸਾਡੇ ਹੀ ਮੈਂਬਰ ਹੋਣਗੇ। ਔਰ ਜਿਹੜਾ ਇਸ ਏਰੀਆ ਦਾ ਵਿਕਾਸ ਪਿਛਲੇ ਕਾਫੀ ਸਾਲਾਂ ਤੋਂ ਰੁਕਿਆ ਹੋਇਆ ਹੈ, ਮੈਨੂੰ ਯਕੀਨ ਨਾਲ ਕਹਿ ਸਕਣਾ ਕਿ ਪੂਰਾ ਹੋਏਗਾ। ਮੈਂ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਤੋਂ, ਜਿਹੜੇ ਵੀ ਮੈਨੂੰ ਸੁਣ ਰਹੇ ਨੇ ਜਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਕੋਈ ਕੰਮ ਕਿਸੇ ਦਾ ਨਹੀਂ ਰੁਕੇਗਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਨਗਰ ਪੰਚਾਇਤ ਅਗਰ ਇੱਥੇ ਕਮੇਟੀ ਬਣਦੀ ਹੈ ਤੇ ਜਿਹੜੇ ਕੰਮ ਰੁਕੇ, ਲਾਈਕ ਸੜਕਾਂ ਦਾ ਹੋਏ, ਉਹ ਸੀਵਰੇਜ ਤੇ ਆਲਰੇਡੀ ਸਟਾਰਟ ਹੋ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, 17.5 ਕਰੋੜ ਰੁਪਏ ਮੰਤਰੀ ਨੇ ਲਾਇਆ, ਕੰਮ ਵੀ ਸ਼ੁਰੂ ਹੋ ਗਿਆ। ਸਕੂਲ ਦਾ ਕੰਮ ਹੋਏ, ਖੇਲ ਦਾ ਗਰਾਊਂਡ, ਦੂਸਰਾ ਤੀਸਰਾ, ਮੈਂ ਦੇਖ ਰਿਹਾ ਬਿਜਲੀ ਦੀਆਂ ਤਾਰਾਂ ਕਾਫੀ ਥੱਲੇ ਨੇ, ਕੁਝ ਖੰਭੇ 15 ਵੀ ਲੱਗੇ ਨੇ, ਪਰ ਹੋਰ ਵੀ ਲੱਗਣ ਵਾਲੇ ਨੇ, ਇਹਨੂੰ ਵੀ ਕਰਾਂਗੇ। ਇਸ ਮੇਰੇ 6 ਨੰਬਰ ਤੋਂ ਕਮਲੇਸ਼ ਜੀ ਸਾਡੇ ਮੈਂਬਰ ਦੇ ਕੈਂਡੀਡੇਟ ਨੇ। ਮੈਨੂੰ ਪੂਰਾ ਯਕੀਨ ਹੈ ਕਿ ਲੋਕੀ ਇਹਨਾਂ ਨੂੰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸਮਝ ਕੇ ਇਹਨੂੰ ਵੋਟ ਪਾਉਣਗੇ। ਔਰ ਆਮ ਆਦਮੀ ਪਾਰਟੀ ਇੱਕ ਹਿੰਦੁਸਤਾਨ ਦੀ ਉਹ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ। ਇਹਨਾਂ ਨੇ ਜੋ ਜੋ ਵਾਅਦੇ ਕੀਤੇ ਸੀਗੇ ਜਦੋਂ ਇਹ ਪਾਵਰ ਚ ਆਏ, ਅਸੀਂ ਫ੍ਰੀ ਬਿਜਲੀ ਦੇਵਾਂਗੇ। ਮੈਂ ਸਾਰੇ ਤੁਹਾਡੇ ਫੋਨ ਤੇ, ਤੁਹਾਡੇ ਚੈਨਲ ਤੇ ਕਹਿ ਰਿਹਾ, ਅਗਰ ਕਿਸੇ ਦਾ ਬਿੱਲ ਵੀ ਆਇਆ ਹੈ, 1 ਰੁਪਿਆ ਤੁਸੀਂ ਪੇ ਨਹੀਂ ਕਰਨਾ, ਤੁਹਾਡਾ ਬਿੱਲ ਮਾਫ ਹੋਏਗਾ। ਗਲਤੀ ਨਾਲ ਅਗਰ ਆ ਵੀ ਗਿਆ ਤੇ ਫਿਕਰ ਨਹੀਂ ਕਰਨਾ। 22 ਤਰੀਕ ਦੇ ਬਾਅਦ ਡਿਪਾਰਟਮੈਂਟ ਕੰਸਰਨ ਦਾ ਅਫਸਰ ਆਏਗਾ, ਸਾਰੇ ਬਿੱਲ ਕੈਂਸਲ ਕਰਕੇ ਜਾਏਗਾ। ਇਸ ਵਾਸਤੇ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦਾ ਵਾਅਦਾ ਹੈ, ਚਾਹੇ ਕੋਈ ਬੰਦਾ ਕਿਸੇ ਕਾਸਟ ਨੂੰ ਬਿਲੋਂਗ ਕਰਦਾ ਹੈ, ਉਹਦਾ ਕੋਈ ਮਤਲਬ ਨਹੀਂ, ਲੇਕਿਨ ਬਿੱਲ ਬਿਜਲੀ ਦਾ ਕਿਸੇ ਦਾ ਪਿੰਡ 'ਚ ਆਏਗਾ ਨਹੀਂ। ਇਸ ਵਾਸਤੇ ਜਿਹੜੇ ਫਿਕਰ 'ਚ ਸੀਗੇ, ਉਹ ਆਪਣਾ ਫਿਕਰ ਤੋਂ ਬਾਹਰ ਨਿਕਲਣ। ਪੂਰਾ ਯਕੀਨ ਹੈ ਮੈਨੂੰ ਸੱਜਣ ਕਿ ਨਹੀਂ, ਨਰੋਟ ਜੈਮਲ ਸਿੰਘ 'ਚ ਹੀ ਨਗਰ ਪੰਚਾਇਤ ਨਹੀਂ ਬਣੇਗੀ, ਪੰਜਾਬ 'ਚ ਉਹ ਜਲੰਧਰ ਹੋਏ, ਅੰਮ੍ਰਿਤਸਰ ਹੋਏ, ਪਟਿਆਲਾ, ਜਿੱਥੇ ਵੀ ਹੈਗਾ ਹੈ, ਉਹ 100% ਇਸ ਵਾਰ ਮੇਅਰ ਆਮ ਆਦਮੀ ਪਾਰਟੀ ਦਾ ਹੋਏਗਾ, ਕਿਉਂਕਿ ਲੋਕਾਂ ਨੇ ਡਿਸਾਈਡ ਕਰ ਲਿਆ ਕਿ ਜਿਨ੍ਹਾਂ ਨੇ ਉਹਨਾਂ ਨੂੰ ਲੁੱਟਿਆ, ਪੁੱਟਿਆ, ਖਾਧਾ ਹੈ, ਬਰਬਾਦ ਕੀਤਾ ਹੈ, ਹੁਣ ਕੋਈ 10-20 ਸਾਲ ਉਹਨਾਂ ਨੂੰ ਸਾਈਡ ਤੇ ਰੱਖਿਆ ਜਾਏ ਔਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਜਾਏ, ਕਿਉਂਕਿ ਆਮ ਆਦਮੀ ਪਾਰਟੀ ਆਮ ਆਦਮੀ ਦੀ ਹੈਗੀ ਹੈ ਔਰ ਉਹ ਕੰਮ ਵੀ ਇਦਾਂ ਹੀ ਕਰਦੀ ਹੈ। ਔਰ ਮੈਂ ਤੁਹਾਨੂੰ ਯਕੀਨ ਦਿਲਾਣਾ ਅੱਜ ਤੁਹਾਡੇ ਚੈਨਲ ਤੇ ਕਿ ਕੋਈ ਅਗਰ ਗਵਰਨਮੈਂਟ ਆਫੀਸ਼ੀਅਲ ਕੰਮ ਨਹੀਂ ਕਰਦਾ, ਮੇਰਾ ਫੋਨ ਨੰਬਰ ਸਾਰਿਆਂ ਬੰਦਿਆਂ ਕੋਲ ਹੈ, ਮੇਰੇ ਪਾਰਟੀ ਦੇ ਮੈਂਬਰਾਂ ਕੋਲ ਵੀ ਹੈਗਾ ਹੈ, ਔਰ ਮੇਰੇ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ, ਮੈਂ ਉਹਨਾਂ ਨੂੰ ਕਹਾਂਗਾ, ਤੁਹਾਡਾ ਕੰਮ ਤੁਹਾਡੇ ਨਾਲ ਜੁੜੇ ਹੋਏ ਲੋਕੀ ਜਾਂ ਇਹਦੇ ਇਲਾਵਾ ਕੋਈ ਬੰਦਾ ਅਗਰ ਕੰਮ ਨਹੀਂ ਕਰਦਾ, ਪੈਸੇ ਮੰਗਦਾ ਹੈ, ਉੱਥੇ ਹੀ ਫਾਈਲ ਛੱਡੋ, ਮੇਰੇ ਕੋਲ ਆਓ। ਉਹ ਅਫਸਰ ਤੇ ਐਕਸ਼ਨ ਲਿੱਤਾ ਜਾਏਗਾ, ਉਹਨੂੰ ਸਸਪੈਂਡ ਨਹੀਂ ਕੀਤਾ ਜਾਏਗਾ, ਡਿਸਮਿਸ ਕੀਤਾ ਜਾਏਗਾ ਔਰ ਬਗੈਰ ਪੈਸੇ ਦੇ ਕੰਮ ਹੋਏਗਾ, ਕਿਉਂਕਿ ਇਹ ਸਾਡੀ ਪਾਰਟੀ ਦਾ ਨੰਬਰ 1 ਮੁੱਦਾ ਹੈਗਾ, ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ, ਸਾਫ ਸੁਥਰਾ, ਨੋ ਕਰਪਸ਼ਨ। ਦੂਸਰਾ, ਨਸ਼ਿਆਂ ਦਾ ਕੰਮ ਜਿਹੜਾ ਨਹੀਂ ਖਤਮ ਹੋਇਆ, ਇਹ ਆਉਣ ਵਾਲੇ 6-7 ਮਹੀਨਿਆਂ 'ਚ ਸਾਡੀ ਪ੍ਰਾਇਓਰਟੀ ਹੈ ਕਿ ਸਭ ਤੋਂ ਪਹਿਲੇ ਡਿਸਟ੍ਰਿਕਟ ਪਠਾਨਕੋਟ ਵਿੱਚ ਨਸ਼ਾ ਔਰ ਕਰਪਸ਼ਨ ਖਤਮ ਹੋਏਗੀ, ਬਾਕੀ ਪੰਜਾਬ ਇਹਨੂੰ ਫਾਲੋ ਕਰੇਗਾ। ਔਰ ਯਕੀਨ ਨਾਲ ਕਹਿਣਾ ਕਿ ਮੇਰੇ ਜਿਹੜੇ ਵੀ ਭਰਾ ਭੈਣ ਸੁਣ ਰਹੇ ਨੇ, ਉਹ 21 ਤਰੀਕ ਨੂੰ ਸਵੇਰੇ ਬਹਾਨਾ ਕੋਈ ਨਹੀਂ ਹੋਣਾ ਚਾਹੀਦਾ, ਸਾਰੇ ਉੱਠ ਕੇ ਘਰੋਂ ਜਾਓ, ਪਹਿਲੇ ਵੋਟ ਪਾਓ, ਬਾਅਦ 'ਚ ਕੁਝ ਹੋਰ ਕਰੋ। ਔਰ ਤੁਹਾਡਾ ਆਪਣਾ ਕੈਂਡੀਡੇਟ ਕਮਲੇਸ਼ 6 ਨੰਬਰ ਵਾਰਡ ਔਰ ਬਾਕੀ ਵੀ ਜਿਹੜੀ ਵਾਰਡਾਂ ਹੈ, ਉਹਨਾਂ 'ਚ ਝਾੜੂ ਦਾ ਬਟਨ ਲਾਓ, ਉਹਨੂੰ ਦਬਾਓ, ਤਾਂ ਕਿ ਤੁਹਾਡਾ ਮੈਂਬਰ ਬਣੇ, ਕਮੇਟੀ ਤੁਹਾਡੀ ਬਣੇ ਔਰ ਆਉਣ ਵਾਲੇ ਸਮੇਂ ਤੇ ਤੁਹਾਡਾ ਜੋ ਵੀ ਕੋਈ ਪ੍ਰੋਬਲਮ ਹੈ, ਉਹ ਕਮੇਟੀ ਦੇਖੇ, ਕਮੇਟੀ ਦਾ ਪ੍ਰਧਾਨ ਦੇਖੇ। ਧੰਨਵਾਦ, ਨਮਸਕਾਰ।